ਅਫਸੋਸ ਦੇ ਦਿਹਾੜੇ ਚੱਲ ਰਹੇ ਨੇ ਬੱਚੇ। ਅੱਜ ਚਮਕੌਰ ਸਾਹਿਬ ਦਾ ਦਿਹਾੜਾ ਚੱਲ ਰਿਹਾ, ਉੱਥੇ ਬੱਚੇ ਸ਼ਹੀਦ ਹੋਏ ਨੇ। ਉਦੋਂ ਬਾਅਦ ਸਾਹਿਬਜ਼ਾਦੇ 7 ਤੇ 9 ਸਾਲ ਦੇ ਨੀਹਾਂ 'ਚ ਸ਼ਹੀਦ ਹੋਏ ਨੇ। ਅਕਾਲ ਤਖਤ ਸਾਹਿਬ ਵੱਲੋਂ ਸਾਰੀ ਦੁਨੀਆ ਨੂੰ ਹੁਕਮ ਹੈ ਵੀ ਕਿਸੇ ਨੇ ਮਠਿਆਈ ਨਹੀਂ ਬਣਾਉਣੀ, ਢੋਲ ਨਹੀਂ ਵਜਾਉਣੇ, ਖੁਸ਼ੀਆਂ ਨਹੀਂ ਮਨਾਉਣੀਆਂ।
ਖੁਸ਼ੀ ਨਹੀਂ ਕਿਸੇ ਨੇ ਮਨਾਉਣੀ ਹੈਗੀ।
ਇਹ ਤੁਸੀਂ ਕੀ ਕਰ ਰਹੇ ਹੋ? ਇਹ
ਠੀਕ ਆ, ਤੁਹਾਡੀ ਗੱਲ ਠੀਕ ਹੈ ਜੀ। ਤੁਸੀਂ ਆਪਣੇ ਦੇਖੋ, ਅਸੀਂ ਆਪਣੇ ਹਿਸਾਬ ਨਾਲ।
ਢੋਲ ਵਜਾ ਰਹੇ ਹੋ, ਲੋਕ ਭੁੰਜੇ ਸੌ ਰਹੇ ਨੇ।
ਇਹ ਸਾਡੇ ਜਵਾਕ, ਇਹਨਾਂ ਨੂੰ ਕੀ ਪਤਾ, ਕਿਵੇਂ ਮਰਜ਼ੀ ਗੁੰਮਰਾਹ ਕਰ ਲਓ ਤੁਸੀਂ।
ਅਫਸੋਸ 'ਚ, ਅਫਸੋਸ ਇਹਨਾਂ ਬੱਚਿਆਂ ਨੂੰ। ਜੇ ਇਹ ਗੱਲ ਹੋਣੀ ਹੈ, ਹੁਣੀ ਇੱਥੇ ਰਿਜ਼ਲਟ ਹੋਰ ਨਿਕਲੂਗਾ। ਇਹ ਤੁਸੀਂ ਆਪਣਾ ਚਲੇ ਜਾਓ ਬਾਈ ਜੀ, ਇਹਨਾਂ ਨੂੰ ਰਸਤਾ ਦਿਓ, ਇੱਥੋਂ ਚਲੇ ਜਾਓ।
ਇਹ ਵਾਰਨਿੰਗ ਦਿੱਤੇ ਜੇ ਬਜਾ ਕੇ ਦੇਖਣਾ, ਬਜਾ ਕੇ ਦੇਖ ਲਓ।
ਲਓ ਜੀ, ਆਹ ਜਿਹੜੇ ਜੀਸੂ ਮਸੀਹ ਵਾਲਿਆਂ ਨੇ ਪਿੰਡ ਬਟਰੁੱਖਾਂ ਦੇ ਵਿੱਚ ਆਏ ਤੇ ਉਸ ਤੋਂ ਬਾਅਦ ਅਸੀਂ ਇਹ ਤੋੜ ਤੇ ਹੁਣ ਅਸੀਂ ਪਿੰਡ ਦੇ ਵਿੱਚੋਂ ਕੱਢੇ ਨੇ ਬਾਈ। ਸਮਾਣੇ ਤੋਂ ਆ ਕੇ ਬੰਦੇ ਬਟਰੁੱਖਾਂ ਦੇ ਵਿੱਚ ਢੋਲ ਵਜਾ ਰਹੇ ਨੇ।
ਇੰਨੀ ਦਿਨੀ ਸਾਹਿਬਜ਼ਾਦਿਆਂ ਦੇ ਸ਼ਹੀਦੀ ਦਿਹਾੜੇ ਲੋਕਾਂ ਦੇ ਵੱਲੋਂ ਮਨਾਏ ਜਾ ਰਹੇ ਨੇ, ਵੱਖ-ਵੱਖ ਧਾਰਮਿਕ ਪ੍ਰੋਗਰਾਮ ਵੀ ਕੀਤੇ ਜਾ ਰਹੇ ਨੇ। ਕੁਝ ਲੋਕ ਤਾਂ ਸਾਹਿਬਜ਼ਾਦਿਆਂ ਦੇ ਸ਼ਹੀਦੀ ਦਿਹਾੜਿਆਂ ਨੂੰ ਲੈ ਕੇ ਆਪਣੇ ਬਿਸਤਰਿਆਂ ਤੇ ਵੀ ਨਹੀਂ ਸੌਂਦੇ, ਉਹ ਭੁੰਜੇ ਸੌਂਦੇ ਨੇ। ਦੱਸਦੀ ਕਿ ਤਸਵੀਰਾਂ ਬੜਰੁੱਖਾ ਤੋਂ ਸਾਹਮਣੇ ਆਈਆਂ ਨੇ, ਜਿੱਥੇ ਸਮਾਣਾ ਤੋਂ ਚੱਲ ਕੇ ਮਸੀਹ ਭਾਈਚਾਰੇ ਦੇ ਲੋਕ ਬੜਰੁੱਖਾ ਦੇ ਵਿੱਚ ਪਹੁੰਚੇ, ਇੱਕ ਘਰ ਦੇ ਵਿੱਚ ਪਹੁੰਚੇ, ਜਿੱਥੇ ਉਹਨਾਂ ਦੇ ਵੱਲੋਂ ਢੋਲ ਵਜਾਇਆ ਗਿਆ, ਢੋਲ ਦੇ ਉੱਤੇ ਨੱਚਦੇ ਹੋਏ ਨਜ਼ਰ ਆਏ। ਇਸ ਮੌਕੇ ਤੇ ਪਿੰਡ ਦੇ ਹੀ ਕੁਝ ਸਿੰਘ ਪਹੁੰਚ ਗਏ, ਜਿਨ੍ਹਾਂ ਦੇ ਵੱਲੋਂ ਉਹਨਾਂ ਨੂੰ ਰੱਜ ਕੇ ਲਾਹਨਤਾਂ ਪਾਈਆਂ ਗਈਆਂ ਅਤੇ ਸਾਹਿਬਜ਼ਾਦਿਆਂ ਦੇ ਸ਼ਹੀਦੀ ਦਿਹਾੜੇ ਯਾਦ ਕਰਵਾਏ ਗਏ।
ਦੇਖੋ, ਹੁਣ ਇਹ ਤੁਹਾਡੇ ਘਰਾਂ ਦੇ ਵਿੱਚ ਆ ਕੇ ਤੁਹਾਡੇ ਧਰਮ ਨੂੰ ਪਾੜਨ ਵਾਸਤੇ, ਪਰ ਆਪਣੇ ਸਿੱਖ ਕੌਮ ਜਮਾ ਚੁੱਪ ਹੋਈ ਬੈਠੀ ਹੈਗੀ। ਕੋਈ ਬੰਦਾ ਬੋਲ ਨਹੀਂ ਰਿਹਾ, ਨਾ ਪਿੰਡ ਦਾ ਕੋਈ ਆਗੂ ਮੂਹਰੇ ਲੱਗ ਰਿਹਾ। ਆਹ ਦੇਖੋ ਜੀ, ਇਹਨਾਂ ਨੇ ਫੋਨ ਦਿੱਤਾ, ਦੇਖੋ ਜੀ ਨੱਚ ਰਹੇ ਨੇ ਆਪਣੀਆਂ ਭੈਣਾਂ। ਇਹਨਾਂ ਨੂੰ ਐ ਨਹੀਂ ਪਤਾ ਆਪਣੀਆਂ ਭੈਣਾਂ ਨੂੰ ਅੱਜ ਦਿਨ ਕਿਹੜੇ ਨੇ। ਆਹ ਦੇਖੋ ਜੀ।
ਤੁਹਾਡਾ ਕੌਣ ਆ ਇੰਚਾਰਜ? ਆਗੂ ਅੱਗੇ ਆ ਜਾਓ। ਅਕਾਲ ਤਖਤ ਸਾਹਿਬ ਤੋਂ ਹੁਕਮਨਾਮਾ ਜਾਰੀ ਹੋਏ ਹੈ, ਸਾਹਿਬਜ਼ਾਦਿਆਂ ਦਾ ਦਿਹਾੜਾ ਚੱਲ ਰਿਹਾ ਹੈ, ਬੱਚਿਆਂ ਦਾ ਸ਼ੋਕ ਚੱਲ ਰਿਹਾ ਹੈ, ਇੱਥੇ ਢੋਲ ਵੱਜ ਰਹੇ ਨੇ, ਕੀ ਹੋ ਰਿਹਾ ਹੈ? ਬੱਚਿਆਂ ਦਾ ਸਾਰਾ ਸਮੁੱਚੀ ਕੌਮ, ਸਮੁੱਚਾ ਪੰਥ, ਸਾਰੀ ਦੁਨੀਆ ਮਨਾ ਰਹੀ ਹੈ। ਸਰਕਾਰ ਵੱਲੋਂ ਵੀ ਬਾਲ ਦਿਵਸ ਹੋ ਰਿਹਾ ਹੈ, ਮੋਦੀ ਸਰਕਾਰ ਵੱਲੋਂ ਹੋ ਗਿਆ ਵੀ ਸਾਰੀ ਜਿੰਨੇ ਹੈਗੇ ਵੀ ਬਾਲ ਦਿਵਸ ਮਨਾਓ। ਅਫਸੋਸ ਦੇ ਦਿਹਾੜੇ ਚੱਲ ਰਹੇ ਨੇ ਬੱਚੇ। ਅੱਜ ਚਮਕੌਰ ਸਾਹਿਬ ਦਾ ਦਿਹਾੜਾ ਚੱਲ ਰਿਹਾ, ਉੱਥੇ ਬੱਚੇ ਸ਼ਹੀਦ ਹੋਏ ਨੇ। ਉਦੋਂ ਬਾਅਦ ਸਾਹਿਬਜ਼ਾਦੇ 7 ਤੇ 9 ਸਾਲ ਦੇ ਨੀਹਾਂ 'ਚ ਸ਼ਹੀਦ ਹੋਏ ਨੇ। ਅਕਾਲ ਤਖਤ ਸਾਹਿਬ ਵੱਲੋਂ ਸਾਰੀ ਦੁਨੀਆ ਨੂੰ ਹੁਕਮ ਹੈ ਵੀ ਕਿਸੇ ਨੇ ਮਠਿਆਈ ਨਹੀਂ ਬਣਾਉਣੀ, ਢੋਲ ਨਹੀਂ ਵਜਾਉਣੇ, ਖੁਸ਼ੀਆਂ ਨਹੀਂ ਮਨਾਉਣੀਆਂ।
ਖੁਸ਼ੀ ਨਹੀਂ ਕਿਸੇ ਨੇ ਮਨਾਉਣੀ ਹੈਗੀ।
ਇਹ ਤੁਸੀਂ ਕੀ ਕਰ ਰਹੇ ਹੋ? ਇਹ ਕੀ ਹੋ ਰਿਹਾ ਹੈ?
ਇਹਦਾ ਜਵਾਬ ਹੈਗਾ ਕਿਸੇ ਕੋਲੇ ਜੀ? ਆ ਜਾਓ ਆ ਜਾਓ, ਇੱਕ ਮਿੰਟ ਆਓ, ਆ ਜਾਓ।
ਆ ਜਾ ਅੱਗੇ, ਆ ਜਾ ਅੱਗੇ।
ਨਹੀਂ, ਗੱਲ ਕਰਨ ਦਾ ਹੱਕ ਆਓ ਜੀ।
ਬਈ ਗੱਲ ਸਾਰੇ ਸਕੂਲਾਂ ਦੇ ਵਿੱਚ ਲੈਕਚਰ ਹੋ ਰਹੇ ਨੇ ਬੱਚਿਆਂ ਨੂੰ, ਸਾਰੇ ਕਿਤੇ ਹੋ ਰਹੇ ਨੇ।
ਇੱਕ ਮਿੰਟ ਸੁਣੋ ਜੀ।
ਦੇਖੋ ਤੁਸੀਂ, ਠੀਕ ਆ, ਤੁਹਾਡੀ ਗੱਲ ਠੀਕ ਹੈ ਜੀ। ਤੁਸੀਂ ਆਪਣੇ ਦੇਖੋ, ਅਸੀਂ ਆਪਣੇ ਹਿਸਾਬ ਨਾਲ ਦੇਖੋ ਇਹ ਗੱਲ ਸੁਣੋ, ਦੇਖੋ ਅਸੀਂ
ਆਪਣਾ ਸਾਹਿਬ ਗੱਲ, ਮੇਰੀ ਗੱਲ ਸੁਣੋ, ਸਾਹਿਬ ਨਹੀਂ, ਸਾਹਿਬ ਕਾਹਦਾ ਇਹ? ਇੱਥੇ ਹੁਣ ਆਪ ਤੁਸੀਂ ਬਡਰੁੱਖਾਂ ਦੇ ਹੋ, ਇਤਿਹਾਸ ਤੇ ਲੱਗਣਾ।
ਰੁੱਖਾਂ ਦੇ ਨਹੀਂ ਹੈਗੇ ਤੁਸੀਂ, ਹਨਾ? ਬਾਹਰਲਾ ਪਿੰਡ ਆਉਡਾ, ਰੁੱਖਾਂ ਦੇ।
ਇੱਥੇ ਸਾਡੇ ਲੋਕ ਸਿੱਖ ਲੋਕ ਰਹਿੰਦੇ ਨੇ, ਇੱਥੇ ਮੁਸਲਮਾਨ ਵੀ ਰਹਿੰਦੇ ਨੇ, ਇੱਥੇ ਹਿੰਦੂ ਵੀ ਰਹਿੰਦੇ ਨੇ, ਹੋਰ ਕੋਈ ਤਾਂ ਚੌਥਾ ਇੱਥੇ ਹੈ ਨਹੀਂ।
ਸਮਾਣੇ ਤੋਂ।
ਬਾਕੀ ਤੁਸੀਂ ਇੱਥੇ ਆ ਕੇ ਖੁਸ਼ੀਆਂ ਮਨਾ ਰਹੇ ਹੋ, ਢੋਲ ਵੱਜ ਰਹੇ ਨੇ ਇੱਥੇ। ਹੁਣ ਇੱਥੇ ਹੋਰ ਵੀ ਜਥੇ ਇਕੱਠੇ ਹੋ ਰਹੇ ਨੇ।
ਇੱਥੇ ਕੱਲ ਨੂੰ ਕੋਈ ਲੜਾਈ ਝਗੜਾ ਦਾ ਜ਼ਿੰਮੇਵਾਰ ਤੁਸੀਂ ਹੋ।
ਘਰੇ
ਇਹ ਤਾਂ ਟਕਰਾ ਇਹਦਾ ਨੰਬਰ
ਭਾਈ ਜੀ, ਕਿਹਦਾ ਕਿਹਦਾ ਘਰ ਹੈ? ਕਿਹਦਾ ਨਾਂ ਲਿਖ ਲਓ ਨਾ, ਦਰਜ ਕਰ ਲਓ।
ਕਿਹਦਾ ਬਈ ਘਰ ਦਾ ਸੱਦੋ ਮਾਰ।
ਸਾਰੇ ਸਾਡੇ ਨਾਲ ਨੇ, ਪਿੰਡ ਦੇ ਨੇ, ਪਿੰਡ ਦੇ ਸਾਰੇ
ਖੁਸ਼ੀਆਂ ਮਨਾਈਆਂ।
ਯਾਰ, ਇਹ ਤਾਂ ਸਾਡੀਆਂ ਮਾਵਾਂ ਭੈਣਾਂ ਨੇ ਸਾਡੀਆਂ।
ਸਾਰੇ ਪਿੰਡ ਦੇ।
ਲੋਕ ਭੁੱਜੇ ਸੌ ਰਹੇ ਨੇ, ਤੁਸੀਂ ਢੋਲ ਵਜਾ ਰਹੇ ਹੋ, ਲੋਕ ਭੁੱਜੇ ਸੌ ਰਹੇ ਨੇ।
ਯਾਰ, ਸਾਡੇ ਜਵਾਕ, ਇਹਨਾਂ ਨੂੰ ਕੀ ਪਤਾ, ਕਿਵੇਂ ਮਰਜ਼ੀ ਗੁੰਮਰਾਹ ਕਰ ਲਓ ਤੁਸੀਂ।
ਇਹਨਾਂ ਵਿਚਾਰੀਆਂ ਮਾਈਆਂ ਜਿਹੜੀਆਂ ਸਾਡੇ ਪਿੰਡ ਦੀਆਂ ਲਾਈਆਂ ਤੁਸੀਂ, ਇਹਨਾਂ ਨੂੰ ਕੀ ਪਤਾ?
ਇਹ ਗੁੰਮਰਾਹ ਕਰੀਏ ਝੂਠਾ ਤੁਸੀਂ ਇਹਨਾਂ ਨੂੰ।
ਗੁੰਮਰਾਹ ਕਰ ਰਹੇ ਹੋ ਤੁਸੀਂ।
ਦੇਖੋ, ਅੱਜ ਕ੍ਰਿਸਮਸ ਹੈ ਨਾ,
ਡੇ ਹੈ, ਵਰਲਡ ਲੈਵਲ ਤੇ ਮਨਾਇਆ ਜਾ ਰਿਹਾ।
ਵਰਲਡ ਲੈਵਲ
ਜਦ ਇੰਡੀਆ ਦੀ ਸਰਕਾਰ ਬਾਲ ਦਿਵਸ ਮਨਾ ਰਹੀ ਹੈ,
ਕਲੀਅਰ ਹੋ ਗਿਆ, ਕਲੀਅਰ ਹੋ ਗਿਆ, ਕਲੀਅਰ ਸਮਝ ਗਿਆ।
ਸਰ ਜੀ, ਇੱਕ ਮਿੰਟ
ਇੰਡੀਆ ਦੀ ਸਰਕਾਰ ਨੂੰ ਨਹੀਂ ਮੰਨਦੇ।
ਸਮਝ ਗਏ ਤੁਹਾਡੀ ਗੱਲ।
ਇੱਕ ਮਿੰਟ,
ਸਭ ਕਿਤੇ ਮਨਾਇਆ ਜਾ ਰਿਹਾ ਸੀ, ਸਭ ਕਿਤੇ ਮਨਾਇਆ ਜਾ ਰਿਹਾ ਜੀ, ਸੰਗਰੂਰ ਚ ਹਰ ਜਗ੍ਹਾ।
ਸਾਨੂੰ ਗੱਲ ਕਰ ਜਾ ਵੀਰੇ, ਇੱਕ ਬਾਈ।
ਮੇਰੀ ਬੇਨਤੀ ਸੁਣੋ, ਗੱਲ।
ਹਾਂ ਜੀ।
ਦੇਖੋ ਜੀ, ਆਪਣੇ
ਚੁੱਪ, ਇੱਕ ਮਿੰਟ ਬਾਈ, ਚੁੱਪ।
ਕੁਝ ਵੀ ਹੈਗਾ ਉਹ ਵੀ ਚਲੋ ਥੋੜੇ ਨਾਲ ਹੀ ਥੋੜੇ ਸਹਿਯੋਗ।
ਬਿਲਕੁਲ ਵੀਰ ਜੀ, ਜਿੰਨੇ ਬੰਦੇ ਖੜੇ ਨੇ ਰੋਕ ਲਓ, ਬਾਹਰ ਹੀ ਰੋਕ ਲਓ।
ਨਗਰ ਕੀਰਤਨ ਸਾਹਿਬ ਖੜ ਕੇ ਜੀ ਖੜਾ ਤੇ ਖੜੇ ਨੇ। ਨਗਰ ਕੀਰਤਨ ਸਾਹਿਬ ਆਇਆ, ਮੈਂ ਕਿਹਾ ਵੀ ਨਗਰ ਕੀਰਤਨ ਸਾਹਿਬ ਅਸੀਂ ਸ਼ਾਮਲ ਆ, ਵੀ ਪਹਿਲਾਂ ਅਸੀਂ ਉਧਰ ਆ, ਉਹਦੇ ਬਾਅਦ ਭਾਈ ਤੁਸੀਂ ਆ ਜਾਓ। ਦੇਖ, ਮੇਰੇ ਬੱਚੇ ਦੋਨੇ ਜਾਂਦੇ ਨੇ, ਮੈਂ ਬੁਲਾਏ ਨੇ, ਜਿਹੜੀ ਸਜ਼ਾ ਮੇਰਾ ਗਾਲਾਂ ਕੱਟਣਾ, ਕੁਝ ਸਜ਼ਾ ਦੇਣਾ ਮੈਨੂੰ ਦੇ
ਸਾਰੇ ਸ਼ਾਮਲ। ਸਜ਼ਾ
ਨਹੀਂ, ਆਪਾਂ ਤਾਂ ਬੰਦ ਹੀ ਕਰਾਉਣਾ।
ਪਹਿਲਾਂ ਅਸੀਂ ਤਾਂ ਹੈਗੇ।
ਅਸੀਂ ਤਾਂ ਬੇਨਤੀ ਕਰ ਰਹੇ ਹਾਂ।
ਵੀ ਕਈ ਵਾਰ ਜਿਸ ਤਰ੍ਹਾਂ ਵੀ
ਅਫਸੋਸ ਹੈ ਨਾ, ਬੱਚਿਆਂ ਦਾ ਅਫਸੋਸ ਹੈ ਸਾਡੇ।
ਅੱਜ ਮੇਰੇ ਬੱਚੇ ਲੱਛਣ ਤੇ ਜਾ ਰਹੇ ਨੇ।
7 ਸਾਲ ਦਾ ਬੱਚਾ ਕੋਈ ਮਰ ਜੇ
7 ਵਜੇ ਮਾੜੀ ਜੀ।
ਮਾੜੀ ਜੀ 7 ਵਜੇ ਕਿੰਨਾ ਹੁੰਦਾ ਹੈ? ਪੂਰੀ ਕੌਮ ਜਿਹੜਾ ਅਫਸੋਸ ਮਨਾ ਰਹੀ ਹੈ।
ਦੇਖੋ, ਪਹਿਲੇ ਅਸੀਂ ਨਗਰ ਕੀਰਤਨ ਸੀ, ਆ ਦੇਖੋ ਬਾਬਿਆਂ ਨੇ
ਯਾਰ, ਇਹ ਇਨਸਾਨ ਥੋੜੀ ਕਰ ਰਹੇ ਨੇ ਆਪਾਂ ਕੋਈ।
ਹੁਣ ਢੋਲ ਵਜਾਓ, ਹੁਣ ਢੋਲ ਵਜਾਓ।
ਨਗਰ
ਪਹਿਲਾਂ ਤੁਸੀਂ ਡੱਗੀ ਚ ਵਜਾ ਕੇ ਆਏ ਹੋ ਨਾ।
ਢੋਲ ਵਜਾਓ।
ਇਹ ਵੀ ਸੇਵਾ
ਇਹ ਗੱਲ ਇਹ
ਪਹਿਲਾਂ ਵਾਟਰ ਬਾਕਸ
ਪਹਿਲਾਂ ਉਹ ਲਿਆਉਣੇ ਵਾਟਰ ਬਾਕਸ ਲਗਾ, ਧੱਕੇ ਨਾਲ ਵਜਾ ਮੇਰੇ।
ਇਹ ਗੱਲ ਨਹੀਂ ਹੋਣੀ ਚਾਹੀਦੀ। ਇਹ ਸਰਕਾਰ ਦਿਵਸ ਮਨਾ ਰਹੀ ਹੈ, ਅਕਾਲ ਤਖਤ ਸਾਹਿਬ ਵੱਲੋਂ ਐਲਾਨ ਹੈ।
ਚਲੋ
ਜੇ ਇਹ ਗੱਲ ਹੋਣੀ ਹੈ, ਹੁਣੀ ਇੱਥੇ ਰਿਜ਼ਲਟ ਹੋਰ ਨਿਕਲੂਗਾ। ਇਹ ਤੁਸੀਂ ਆਪਣਾ ਚਲੇ ਜਾਓ ਬਾਈ ਜੀ, ਇਹਨਾਂ ਨੂੰ ਰਸਤਾ ਦਿਓ, ਇੱਥੋਂ ਚਲੇ ਜਾਓ।
ਨਿਕਲੋ ਰੋ।
ਚਲੇ ਜਾਓ, ਉਰੇ ਸਮਾਂ ਖਰਾਬ ਹੋ ਰਿਹਾ।
ਅੱਜ ਤਾਂ ਖੁਦ ਹੀ ਟਾਈਮ ਲਾਉਂਦੇ ਨਹੀਂ, ਇਸ ਤਾਂ 2 ਮਿੰਟ ਰੋਕਦੇ।
ਟਾਈਮ ਦੀ ਗੱਲ ਨਹੀਂ।
ਤੂੰ ਯਾਰ ਸਮਾਣੇ ਤੋਂ ਕੀ ਕਰਨਾ, ਆਪਦੇ ਉਧਰ ਬਣਾ ਯਾਰ ਤੂੰ।
ਆਪਦੇ ਪਿੰਡਾਂ 'ਚ ਵਜਾ ਜਾ ਕੇ।
ਸਮਾਣੇ ਤੇ 50 ਕਿਲੋਮੀਟਰ ਤੂੰ ਸਮਾਣੇ ਤੋਂ ਚੱਲ ਕੇ ਆ ਗਿਆ।
ਹਾਂ ਹਾਂ।
ਮੈਨੂੰ ਕੱਢ ਦੋ ਠੀਕ ਆ, ਬਾਕੀ ਪਿੰਡ ਦੇ ਕਿਉਂ ਕੱਢੂਗਾ ਕੰਮ?
ਓ ਯਾਰ, ਇਹਦਾ ਜਵਾਬ ਇਹਨਾਂ ਗੁੰਮਰਾਹ ਕਰੀ ਜਾਂਦੇ ਨੇ।
ਪਹਿਲਾਂ ਯਾਰ ਡੱਗੀ ਦੇ ਵਿੱਚ ਤੁਸੀਂ ਧੱਕੇ ਨਾਲ ਵਜਾ ਕੇ ਆਏ।
ਰਹਿ ਰਹੇ ਨੇ, ਮੁਸਲਮਾਨ ਵੀ ਰਹਿ ਰਹੇ ਨੇ, ਉਹਨਾਂ ਨੂੰ ਕਿਹੜਾ ਕੱਢਤਾ ਸੀ ਨੇ?
ਕੋਈ ਗੱਲ ਨਹੀਂ, ਆਪਾਂ ਕਿਸੇ ਨੂੰ ਕੱਢ, ਆਪਾਂ ਕਿਸੇ ਨੂੰ ਕੱਢ
ਨਹੀਂ, ਉਹ ਜਸ਼ਨ ਨਹੀਂ ਮਨਾ ਰਹੇ ਉਹ।
ਆਪਾਂ
ਪਰ ਜਸ਼ਨ ਮਨਾਉਂਦੇ ਸ਼ਰੀਕ
ਸਾਰੇ ਬਾਈ।
ਬਿਲਕੁਲ ਜੀ, ਆਪਦਾ ਥੋੜੇ ਟਾਈਮ 'ਚ ਚਲੇ ਜਾਓ, ਜਥੇਬੰਦੀਆਂ ਆ ਰਹੀਆਂ ਉਹਨੇ ਕੱਲ ਨੂੰ ਗੱਲ ਹੋਰ ਹੋਊਗੀ, ਤੁਹਾਨੂੰ ਜਵਾਬ ਨਹੀਂ ਆਉਂਦਾ।
ਨਹੀਂ ਵੀ ਆਉਂਦੇ। ਓਏ ਇੰਦਰਜੀਤ ਯਾਰ, ਤੂੰ ਵਿੱਚ ਨਾ ਬਈ ਬੋਲ ਯਾਰ, ਤੂੰ ਕਿਉਂ ਵਿੱਚ ਬੋਲੀ ਜਾਂਦਾ ਯਾਰ? ਬਾਹਰ ਤਾਂ ਚੁੱਪ ਕਰ ਯਾਰ।
ਲਓ ਜੀ, ਆਹ ਜਿਹੜੇ ਜੀਸੂ ਮਸੀਹ ਵਾਲਿਆਂ ਨੇ ਪਿੰਡ ਬਟਰੁੱਖਾਂ ਦੇ ਵਿੱਚ ਆਏ ਤੇ ਉਸ ਤੋਂ ਬਾਅਦ ਅਸੀਂ ਇਹ ਤੋਰ ਤੇ ਹੁਣ ਅਸੀਂ ਪਿੰਡ ਦੇ ਵਿੱਚੋਂ ਕੱਢੇ ਨੇ ਬਾਈ। ਸਮਾਣੇ ਤੋਂ ਆ ਕੇ ਬੰਦੇ ਬਟਰੁੱਖਾਂ ਦੇ ਵਿੱਚ ਢੋਲ ਵਜਾ ਰਹੇ ਨੇ। ਉੱਥੇ ਤੁਹਾਨੂੰ ਦਿਖਾਉਣੇ ਆ, ਡੀਜੇ ਲਾ ਰਹੇ ਤੇ ਨੱਚ ਰਹੀਆਂ ਨੇ ਆਪਣੀਆਂ ਬੀਬੀਆਂ ਭੈਣਾਂ ਸਾਰੇ ਰਲ ਕੇ। ਇਹਨਾਂ ਨੂੰ ਸੋਗ ਦੀ ਲਹਿਰ ਦੀ ਨਹੀਂ ਪਤਾ। ਹੁਣ ਆਹ ਫਿਰ ਰਹੇ ਨੇ ਜੀ ਸੜਕਾਂ ਤੇ। ਅਸੀਂ ਇਹਨਾਂ ਨੂੰ ਟਪਾ ਕੇ ਆਵਾਂਗੇ, ਪੂਰਾ ਪਿੰਡ ਦੀ ਹੱਦ ਟਪਾ ਕੇ ਆਵਾਂਗੇ ਵੀ ਗਾਹਾਂ ਜਾ ਕੇ ਵੀ ਨਾ ਇਹ ਗਾਹਾਂ ਕੋ ਉਹ ਕਰਨ, ਕਿਤੇ ਕੋਈ ਹਰਕਤ ਕਰਨ ਲੱਗ ਜਾਣ। ਲੋਕਾਂ ਨੂੰ ਹਲੇ ਤੱਕ ਆਪਣੇ ਯਾਰ ਇਹ ਨਹੀਂ ਪਤਾ ਲੱਗ ਰਿਹਾ ਵੀ ਕਿਹੜੇ ਦਿਨ ਚੱਲ ਰਹੇ ਨੇ, ਕੀ ਸੋਗ ਚੱਲ ਰਿਹਾ ਹੈਗਾ। ਲੋਕ ਢੋਲ ਵਜਾ ਕੇ ਖੁਸ਼ੀਆਂ ਮਨਾਉਂਦੇ ਫਿਰਦੇ ਨੇ। ਇਹ ਜਿਹਾ ਲੋਕਾਂ ਨੂੰ ਆਪਣੇ ਪਿੰਡਾਂ ਦੇ ਵਿੱਚ ਪਨਾਹ ਦੇ ਰਹੇ ਨੇ, ਜਿਹੜੇ ਪਿੰਡ ਦੇ ਮਾਹੌਲ ਖਰਾਬ ਕਰਦੇ ਫਿਰ ਨੇ। ਫਿਰ ਲੋਕ ਆਖਦੇ ਨੇ, ਸਰਕਾਰ ਆਖਦੇ ਨੇ ਮਾਹੌਲ ਖਰਾਬ ਹੋ ਰਹੇ ਨੇ। ਮਾਹੌਲ ਖਰਾਬ ਇਹ ਬੰਦੇ ਕਰਦੇ ਨੇ। ਇਹੋ ਜਿਹੇ ਬੰਦਿਆਂ ਦੇ ਨੱਥ ਪਾਉਣੀ ਜ਼ਰੂਰੀ ਹੈਗੀ। ਆਹ ਦੇਖੋ ਜੀ, ਨੀਲੇ ਕੋਟ ਵਾਲਾ ਜਿਹੜਾ ਮੈਨ ਹੈੱਡ ਹੈਗਾ, ਸਮਾਣੇ ਤੋਂ ਆਇਆ ਹੈਗਾ, ਉਹਨੂੰ ਪਹਿਲਾਂ ਵੀ ਦਿਖਾਇਆ ਸੀ ਇਹ ਬੰਦਾ।
ਦੱਸਦੀ ਕਿ ਮੌਕੇ ਤੇ ਪੁੱਜੇ ਸਿੰਘਾਂ ਦੇ ਵੱਲੋਂ ਮਸੀਹ ਭਾਈਚਾਰੇ ਦੇ ਲੋਕਾਂ ਨੂੰ ਪਿੰਡ ਦੇ ਵਿੱਚੋਂ ਬਾਹਰ ਕੱਢਿਆ ਗਿਆ ਤੇ ਉਹਨਾਂ ਨੂੰ ਲਾਹਨਤਾਂ ਵੀ ਪਾਈਆਂ ਗਈਆਂ। ਇਸ ਦੇ ਨਾਲ ਹੀ ਚੇਤਾਵਨੀ ਦਿੱਤੀ ਗਈ ਕਿ ਸ਼ਹੀਦੀ ਦਿਹਾੜਿਆਂ ਦੇ ਵਿੱਚ ਕੋਈ ਵੀ ਖੁਸ਼ੀ ਵਾਲਾ ਪ੍ਰੋਗਰਾਮ ਉਹ ਨਹੀਂ ਕਰਨ ਦੇਣਗੇ। Bureau report, Punjabi Lok channel.